ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਹੈਗਾ ਜੀ ਪ੍ਰਿੰਟਡ ਸੂਟ ਆ ਕਾਟਨ ਦਾ, ਤੇ ਉਹਦੇ ਤੇ ਆਪਾਂ ਆਹ ਵਾਲੀ ਲੈਸ ਲਾ ਕੇ ਡਿਜ਼ਾਈਨ ਕਰਨਾ। ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ ਆਪਾਂ। ਸਾਰਿਆਂ ਨਾਲੋਂ ਪਹਿਲਾਂ ਕਮੀਜ਼ ਤੇ ਕੱਚੀ ਸਿਲਾਈ ਲਾ ਲੈਂਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਕੱਚੀ ਸਿਲਾਈ ਲਾ ਲਈਏ ਹੇਠਾਂ ਪੱਟਾ ਮੋੜ ਕੇ। ਹੁਣ ਆਪਾਂ ਇੱਕ ਲਾਈਨ ਤਾਂ ਘੇਰੇ ਤੇ ਲਾਵਾਂਗੇ ਇੱਥੇ। ਇੱਥੇ ਤਾਂ ਨਿਸ਼ਾਨ ਲਾਉਣ ਦੀ ਆਪਾਂ ਨੂੰ ਲੋੜ ਹੀ ਨਹੀਂਗੀ, ਤੇ ਇੱਕ ਲਾਈਨ ਆਪ ਲਾਵਾਂਗੇ ਆਪਾਂ ਇਹਦੇ ਉੱਪਰ। ਇਸ ਤਰ੍ਹਾਂ ਨਿਸ਼ਾਨ ਲਾ ਲੈਂਦੇ ਆਪਾਂ। ਉਹ ਨਿਸ਼ਾਨ ਆ ਜਿਹੜਾ ਆਪਾਂ ਇਹ ਸਕੇਲ ਨਾਲ ਲਾਵਾਂਗੇ, ਜਿੰਨਾ ਸਕੇਲ ਆ ਉਨੀ ਸਪੇਸ ਛੱਡਾਂਗੇ, ਥੋੜ੍ਹੀ ਜਿਹੀ 2 ਪੁਆਇੰਟ ਜ਼ਿਆਦਾ ਹੋਊਗੀ ਬਸ। ਇਸ ਤਰ੍ਹਾਂ ਨਿਸ਼ਾਨ ਲਾ ਲੈਂਦੇ ਆਪਾਂ ਚਾਕ ਨਾਲ। ਉਸੇ ਤਰ੍ਹਾਂ ਹੀ ਫਿਰ ਅੱਗੇ ਜਿੰਨਾ ਜਗ੍ਹਾ ਆਪਾਂ ਪਹਿਲਾਂ ਛੱਡੀ ਆ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ, ਇਸ ਤੋਂ ਘੱਟ ਵੀ ਕਰ ਸਕਦੇ ਹੋ, ਉਹ ਆਪਣੀ ਮਰਜ਼ੀ ਹੈ, ਜਿੰਨੀ ਮਰਜ਼ੀ ਤੁਸੀਂ ਸਪੇਸ ਦੇ ਸਕਦੇ ਹੋ। ਹੁਣ ਆਪਾਂ ਲੈ ਲਈ ਲੈਸ ਜੀ, ਲੈਸ ਦੀ ਸਿੱਧ ਪੁੱਠ ਚੈੱਕ ਕਰ ਲਾਂਗੇ। ਇਸ ਤਰ੍ਹਾਂ ਪਹਿਲੀ ਲਾਈਨ ਹੈ ਜਿਹੜੀ ਆਪਾਂ ਇਸ ਜਗ੍ਹਾ ਤੇ ਲਾਵਾਂਗੇ ਘੇਰੇ ਤੇ। ਇਹ ਤੁਸੀਂ ਹੇਠਾਂ ਨੂੰ ਵੀ ਮੂੰਹ ਕਰ ਸਕਦੇ ਹੋ, ਉੱਪਰ ਨੂੰ ਵੀ ਆਪਾਂ, ਪਰ ਉੱਪਰ ਨੂੰ ਮੂੰਹ ਕਰਕੇ ਰੱਖਾਂਗੇ। ਲੈਸ ਸਿੱਧੀ, ਕੱਪੜਾ ਵੀ ਆਪਣਾ ਸਿੱਧਾ ਜੀ। ਇਹ ਬਰੀਕ ਲੈਸ ਆ, ਇੱਕ ਸਿਲਾਈ ਲੱਗੂਗੀ। ਹੇਠਾਂ ਰੀਲ ਆਪਣੇ ਜੀ ਫਿਰਕੀ ਕਮੀਜ਼ ਨਾਲ ਦੀ ਹੈ, ਉੱਪਰ ਆਪਾਂ ਲੈਸ ਨਾਲ ਦਾ ਧਾਗਾ ਪਾਇਆ ਹੋਇਆ। ਇੱਥੋਂ ਕਟਿੰਗ ਕਰ ਦਾਂਗੇ।
ਇੱਕ ਲਾਈਨ ਆਪਣੀ ਲੱਗ ਗਈ, ਹੁਣ ਦੂਸਰੀ ਲਾਈਨ ਨਿਸ਼ਾਨ ਦੇ ਉੱਪਰ ਇਸ ਤਰ੍ਹਾਂ। ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਉੱਪਰ ਰੱਖ ਕੇ ਲੈਸ ਖਿੱਚਣੀ ਨਹੀਂ, ਨਾ ਹੀ ਕੱਪੜਾ ਖਿੱਚਣਾ, ਨਾਰਮਲ ਜਿਹੀ ਰੱਖਣੀਆਂ ਦੋਨੇ ਚੀਜ਼ਾਂ। ਹੁਣ ਆਪਾਂ ਇੱਕ ਲਾਈਨ ਹੋਰ ਲਾਵਾਂਗੇ, ਇਹਦੇ ਉੱਪਰ ਰੱਖਾਂਗੇ ਲੈਸ ਨਿਸ਼ਾਨ ਦੇ ਬਿਲਕੁਲ। ਇਹ ਲੈਸ ਆਪਣੀ ਬਰੀਕ ਹੈ ਜੀ, ਜੇ ਚੌੜੀ ਹੋਵੇ ਤਾਂ ਦੋ ਸਲਾਈਆਂ ਲੱਗ ਜਾਂਦੀਆਂ, ਇਹ ਇੱਕ ਸਲਾਈ ਲੱਗੂਗੀ ਇਹਦੇ ਤੇ। ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਸਿੰਪਲ ਜਿਹਾ ਡਿਜ਼ਾਈਨ ਆਪਣਾ। ਪ੍ਰਿੰਟਡ ਸੂਟ ਤੇ ਇਸ ਤਰ੍ਹਾਂ ਤੁਸੀਂ ਵੀ ਡਿਜ਼ਾਈਨ ਕਰ ਸਕਦੇ ਹੋ। ਲੈਸ ਦਾ ਹੀ ਡਿਜ਼ਾਈਨ ਹੈ ਜੀ, ਜਿਵੇਂ ਮਰਜ਼ੀ ਲਾ ਕੇ ਡਿਜ਼ਾਈਨ ਕਰ ਸਕਦੇ ਹੋ ਤੇ ਬਹੁਤ ਹੀ ਘੱਟ ਖਰਚ ਵਿੱਚ ਤਿਆਰ ਹੋ ਜਾਂਦਾ ਜੀ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਥੋੜ੍ਹੀ ਜਿਹੀ ਲੈਸ ਲੱਗਦੀ ਹੈ 40-50 ਰੁਪਇਆਂ ਦੀ। ਉਹ ਜਿੰਨੀਆਂ ਤੁਸੀਂ ਲਾਈਨਾਂ ਲਾਉਣੀਆਂ ਉਨੀਆਂ ਲਾ ਸਕਦੇ ਹੋ, ਉਸ ਅਕੋਰਡਿੰਗ ਵੱਧ ਲੱਗੂਗੀ ਲੈਸ। ਆਪਾਂ ਤਿੰਨ ਲਾਈਨਾਂ ਹੀ ਲਾਉਣੀਆਂ। ਤੇ ਦੇਖ ਕੇ ਦੱਸਿਓ ਜੀ ਮੇਰੀ ਵੀਡੀਓ ਕਿਵੇਂ ਲੱਗੀ। ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।